ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਕ ਅਧਿਕਾਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਰੀਬਾਂ ਨੂੰ ਬਣਦਾ ਹੱਕ ਦਿਓ, ਹੱਕ ਦਿਓ, ਹੱਕ ਦਿਓ। ਕੋਠੇ ਚੋਂਦੀਆਂ, ਸਾਨੂੰ ਤਰਪਾਲਾਂ ਦਿਓ, ਕਿਸਾਨਾਂ ਦੀਆਂ ਗਰਦੌਰੀਆਂ ਕਰਦੇ, ਬਣਦੇ ਮੁਆਵਜ਼ੇ ਦਿਓ, ਮੁਆਵਜ਼ੇ ਦਿਓ, ਮੁਆਵਜ਼ੇ ਦਿਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਲਾਕ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੱਖਪਾਤ ਨਹੀਂ ਚੱਲੇਗਾ, ਪੱਖਪਾਤ ਨਹੀਂ ਚੱਲੇਗਾ, ਪੱਖਪਾਤ ਨਹੀਂ ਚੱਲੇਗਾ। ਸਾਰਿਆਂ ਨੂੰ ਬਣਦਾ ਹੱਕ ਦਿਓ, ਸਾਰਿਆਂ ਨੂੰ ਬਣਦਾ ਹੱਕ ਦਿਓ। punjab ਸਰਕਾਰ ਮੁਰਦਾਬਾਦ, punjab ਸਰਕਾਰ ਹੋ ਬਰਬਾਦ, ਹੋ ਬਰਬਾਦ। ਜਿਹੜੀ ਆਫਤ ਆਉਂਦੀ ਹੈ, ਕੁਦਰਤੀ ਆਫਤ ਹੁੰਦੀ ਹੈ ਔਰ ਇਹਦੇ ਵਿੱਚ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ। ਇੱਥੇ ਬਲਾਕ ਦੇ ਅੰਦਰ ਕੀ ਚੱਲਦਾ ਹੈਗਾ ਵੀ ਜਿਹੜੇ ਤਾਂ ਆਮ ਆਦਮੀ ਦੇ ਵਰਕਰ ਆ ਤੇ ਜਾਂ ਉਹਨਾਂ ਦੇ ਕੋਈ ਹਲਕੇ ਪਿੰਡਾਂ ਦੇ ਵਿੱਚ ਬੰਦੇ ਲਾਏ ਹੋਏ ਆ, ਉਹ ਤਾਂ ਇੱਥੋਂ ਤਰਪਾਲਾਂ ਲੈ ਜਾਂਦੇ ਨੇ। ਜਿਹੜੇ ਸਾਡੇ ਸਰਪੰਚ ਆਪਦੀ ਲੈਟਰ ਪੈਡ ਵੀ ਲੈ ਕੇ ਆਉਂਦੇ, ਉਹਨਾਂ ਨੂੰ ਵੀ ਨਹੀਂ ਤਰਪਾਲਾਂ ਦਿੱਤੀਆਂ ਜਾਂਦੀਆਂ। ਅੱਜ ਇਹਨਾਂ ਦਾ ਵਿਚਾਰਿਆਂ ਦਾ ਬੁਰਾ ਹਾਲ ਆ। ਮੈਂ ਅੱਜ ਇੱਥੇ 9 ਵਜੇ BDO ਸਾਹਿਬ ਦਫ਼ਤਰ ਆਇਆ, ਇੱਥੇ ਲੋਕਾਂ ਦੀ ਲਾਈਨ ਲੱਗੀ ਹੋਈ ਸੀਗੀ। ਮੈਂ ਕਿਹਾ ਵੀ ਇਹਨਾਂ ਨੂੰ ਤਰਪਾਲਾਂ ਕਿਉਂ ਨਹੀਂ ਦਿੱਤੀਆਂ ਜਾਂਦੀਆਂ? ਇਹ ਕਹਿੰਦੇ ਜੀ ਸਾਨੂੰ ਸਰਪੰਚਾਂ ਤੋਂ ਲਿਖਾ ਕੇ ਲਿਆ ਕੇ ਦਿਓ। ਸਰਪੰਚ ਆਪਦੀ ਲੈਟਰ ਪੈਡ ਵੀ ਦਿੰਦੇ ਆ, ਪਰ ਇਹਨਾਂ ਨੂੰ ਤਰਪਾਲਾਂ ਜਿਹੇ ਚਾਹੇ ਫਟੀਆਂ ਪੁਰਾਣੀਆਂ ਤਾਂ ਹੈ, ਇਹ ਕੋਈ ਨਵੀਆਂ ਤਰਪਾਲਾਂ ਤਾਂ ਨਹੀਂ। ਇਹਨਾਂ ਦਾ ਸਿਰ ਢਕਾ ਹੋ ਜਾਂਦਾ। ਇੱਥੇ ਸਿਆਸਤ ਚੱਲ ਰਹੀ ਆ, ਇਹਦੇ ਵਿੱਚ ਸਿਆਸਤ ਨਹੀਂ ਹੋਣੀ ਚਾਹੀਦੀ ਹੈਗੀ। ਜਦੋਂ ਹੜ੍ਹ ਹੀ ਆ ਗਏ, ਉਹਦੇ ਵਿੱਚ ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ। ਇਹਨਾਂ ਨਾਲ ਪੱਖਪਾਤ ਹੋ ਰਿਹਾ ਹੈਗਾ, ਕਿਸੇ ਨੂੰ ਮਿਲ ਹੀ ਨਹੀਂ ਰਹੀ ਕੋਈ ਚੀਜ਼। ਚਾਹੇ ਕੋਈ ਬੰਨ੍ਹ ਦਾ ਦੇਖ ਲਓ, ਆ ਬੰਨ੍ਹ ਕਹਿੰਦੇ ਬੀਬੀਆਂ ਕਹਿੰਦੇ ਟੁੱਟਣ ਵਾਲਾ ਹੈਗਾ, ਉਧਰ ਕੋਈ ਜਾਂਦਾ ਹੀ ਨਹੀਂ ਹੈਗਾ, ਕੋਈ ਵੇਖ ਹੀ ਨਹੀਂ ਰਿਹਾ। ਫਿਰ ਮੈਂ ਇੱਥੋਂ ਜਾ ਕੇ ਤਹਿਸੀਲਦਾਰ ਸਿੱਧਵਾਂ ਬੇਟ ਉੱਥੇ ਗਏ, ਉੱਥੇ ਰੀਡਰ ਕੁੜੀ ਮਿਲੀ, ਤਹਿਸੀਲਦਾਰ ਸਾਹਿਬ ਜਗਰਾਉਂ ਸੀ। ਅਸੀਂ ਉਹਨਾਂ ਨੂੰ ਮੈਂ ਫੋਨ ਤੇ ਗਿਆ, ਮੈਂ ਕਿਹਾ ਤਹਿਸੀਲਦਾਰ ਸਾਹਿਬ, ਤੁਹਾਡੀ ਡਿਊਟੀ ਬਣਦੀ ਆ ਵੀ ਇਹਨਾਂ ਲੋਕਾਂ ਦੀ ਮਦਦ ਕਰਨਾ, ਹੜ੍ਹ ਦੀ ਮਾਰ ਹੇਠ ਆਏ ਹੋਏ ਨੇ, ਇਹਨਾਂ ਦੀਆਂ ਕੱਚੀਆਂ ਛੱਤਾਂ ਨੇ, 2 ਦਿਨਾਂ ਤੋਂ ਇਹਨਾਂ ਦੇ ਬੱਚੇ ਛੱਤਾਂ ਦੇ ਥੱਲੇ ਚੋਂਦੀਆਂ ਦੇ ਵਿੱਚ ਬੈਠੇ ਆ, ਇਹਨਾਂ ਦਾ ਹੱਲ ਕਰਕੇ ਦਿਓ। ਕਹਿੰਦੇ ਜੀ ਅਸੀਂ BDPO ਸਾਹਿਬ ਨੂੰ ਕਹਿਤਾ, ਤੁਹਾਨੂੰ ਤਰਪਾਲਾਂ ਮਿਲਣਗੀਆਂ, ਪਰ ਇੱਥੋਂ ਬਲਾਕ ਦੇ ਵਿੱਚੋਂ ਸਾਨੂੰ ਆਸ ਨਹੀਂ ਹੈਗੀ ਵੀ ਇਹਨਾਂ ਨੂੰ ਤਰਪਾਲਾਂ ਮਿਲਣਗੀਆਂ। ਇਹ ਅਧਿਕਾਰੀ ਸੁਣਨ ਲਈ ਤਿਆਰ ਹੀ ਨਹੀਂ ਹੈਗੇ। ਇੱਥੇ ਪਟਵਾਰੀ ਦੀ ਜ਼ਿੰਮੇਵਾਰੀ ਲਾਈ ਹੈ। ਮੈਂ ਪਟਵਾਰੀ ਸਾਹਿਬ ਨੂੰ ਫੋਨ ਕੀਤਾ, ਮੈਂ ਕਿਹਾ ਪਟਵਾਰੀ ਸਾਹਿਬ, ਇਹਨਾਂ ਨੂੰ ਤਰਪਾਲਾਂ ਦਿਓ, ਪਰ ਉਹ ਹੁਣ ਫੋਨ ਵੀ ਚੱਕਣੋਂ ਹਟ ਗਏ, ਉਹਨਾਂ ਨੇ ਮੇਰਾ ਨੰਬਰ ਹੀ ਬਲੈਕ ਲਿਸਟ 'ਚ ਪਾਤਾ। ਇੱਥੇ ਇਹ ਸਿਆਸਤ ਹੀ ਕਰ ਰਹੇ ਹੈਗੇ ਹੜ੍ਹ ਦੇ ਨਾਂ ਤੇ, ਹੋਣੀ ਨਹੀਂ ਚਾਹੀਦੀ। ਇਹ ਬਹੁਤ ਇਹਨਾਂ ਨੇ ਮਾੜਾ ਕੰਮ ਕਰ ਰਹੇ ਆ। ਇਹਨਾਂ ਨੂੰ ਵਿਚਾਰੇ ਬਹੁਤ ਜ਼ਿਆਦਾ ਬਾਰਿਸ਼ ਦੇ ਵਿੱਚ ਬੀਬੀਆਂ ਉਹਦੇ ਬੱਚੇ ਲੈ ਕੇ ਆਈਆਂ ਵੀ ਆ ਸਾਡੇ ਬੱਚੇ ਰਾਤ ਦੇ ਬਾਰਿਸ਼ ਦੇ ਵਿੱਚ ਆ, ਅਸੀਂ ਰੋਟੀ ਨਹੀਂ ਬਣਾ ਸਕਦੇ, ਸਾਡੀਆਂ ਛੱਤਾਂ ਚੋਂਦੀਆਂ ਨੇ, ਬੁਰਾ ਹਾਲ ਆ। ਆਮ ਆਦਮੀ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ ਆ, ਸੁਣਵਾਈ ਕੋਈ ਨਹੀਂ। ਲੋਕ ਬਹੁਤ ਤੰਗ ਆ ਔਰ ਦੁਖੀ ਆ। ਇਸ ਕਰਕੇ ਇਹਨਾਂ ਨੇ ਫੈਸਲਾ ਲਿਆ ਵੀ ਅਸੀਂ ਬਲਾਕ ਦੇ ਬਾਹਰ ਆ ਵਿਚਾਰੇ ਬੈਠੇ ਆ, ਸੁਣਵਾਈ ਕੋਈ ਨਹੀਂ।
ਔਰ ਨਾ ਕੋਈ ਐਮਐਲਏ, ਨਾ ਕੋਈ ਮੰਤਰੀ, ਨਾ ਕੋਈ ਸ਼ੰਤਰੀ ਇਹਨਾਂ ਦਾ ਹਜੇ ਤੱਕ ਬੰਨਾਂ ਤੇ ਪਤਾ ਲੈਣ ਨਹੀਂ ਆਇਆ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਸਾਰਿਆਂ ਦਾ। ਪਰ ਜਿਹੜੇ ਸਮਾਜ ਸੇਵੀ ਬੰਦੇ ਆ, ਉਹ ਆਪਦੀਆਂ ਲਿਸਟਾਂ ਬਣਾਉਂਦੇ ਫਿਰਦੇ ਆ। ਉਹ ਤਾਂ ਇਹਨਾਂ ਨੂੰ ਦਾਨ ਆਪਦੇ ਕੋਲੋਂ ਜੋ ਕੋਈ ਤਰਪਾਲ ਜਾਂ ਕੋਈ ਹੋਰ ਚੀਜ਼ ਦੇਣ ਲਈ, ਮੈਨੂੰ ਵੀ ਕਈ ਵੀਰਾਂ ਦੇ ਫੋਨ ਆਏ ਆ, ਮੈਂ ਲਿਸਟਾਂ ਬਣਾ ਕੇ ਦਿੱਤੀਆਂ। ਉਹ ਕਹਿੰਦੇ ਵੀ ਅੱਜ ਤਾਂ ਅਸੀਂ ਪਹੁੰਚ ਜਾਂਗੇ ਲੈ ਕੇ, ਪਰ ਸਰਕਾਰ ਵੱਲੋਂ ਔਰ ਦਫ਼ਤਰ ਵੱਲੋਂ ਕੁਝ ਨਹੀਂ ਮਿਲ ਰਿਹਾ। ਇਹ ਖੱਜਲ ਖਰਾਬੀ ਕਰ ਰਹੇ ਆ, ਹੋਰ ਕੁਝ ਵੀ ਨਹੀਂ ਇੱਥੋਂ ਸਾਨੂੰ ਪ੍ਰਾਪਤ ਹੋ ਰਿਹਾ। ਸਾਨੂੰ ਆਸ ਸੀਗੀ ਇਹ ਬਲਾਕ ਲਈ ਔਰ ਅਸੀਂ ਇਹ ਬਲਾਕ ਟੁੱਟਣ ਲਈ ਲੜਾਈ ਦੇ ਰਹੇ ਸੀ ਇਹ ਸਾਰੇ ਪੰਚ ਸਰਪੰਚ ਲੋਕ ਵੀ ਇਹ ਬਲਾਕ ਚੋਂ ਸਾਨੂੰ ਸਾਰੀ ਸੇਵਾ ਮਿਲਦੀ ਆ, ਸਾਨੂੰ ਸੁਵਿਧਾ ਮਿਲਦੀ ਆ, ਸਾਡਾ ਨੇੜੇ ਆ। ਪਰ ਉਹ ਚੀਜ਼, ਉਹ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈਗੀ ਵੀ ਸਾਨੂੰ ਅਸੀਂ ਉੱਥੋਂ ਪ੍ਰਾਪਤ ਕਰ ਲਾਂਗੇ ਕੁਝ। ਸਭ ਇੱਥੇ ਪੱਖਪਾਤ ਚੱਲ ਰਹੀ ਆ। ਜੇ ਕੋਈ ਹੋਰ ਸਰਕਾਰ ਵਾਲੇ ਆ ਜਾਣਗੇ ਉਹਨਾਂ ਲਈ ਤਾਂ ਹੈ, ਪਰ ਹੋਰ ਕਿਸੇ ਲਈ ਇਹ ਬਲਾਕ ਦੇ ਵਿੱਚ ਕੁਝ ਨਹੀਂ ਹੈ।
ਸਿਫਾਰਸ਼ ਚੱਲੀ ਜਾਂਦੀ ਜੀ ਇੱਥੇ।
ਸਿਫਾਰਸ਼ ਚੱਲਦੀ ਹੈਗੀ ਆ ਜੀ। ਅਸੀਂ ਤਾਂ ਇਹ punjab ਸਰਕਾਰ ਤੋਂ, ਅਫਸਰਸ਼ਾਹੀ ਤੋਂ ਮੰਗ ਕਰਦੇ ਹਾਂ ਵੀ ਇਹਦੇ ਵਿੱਚ ਚਾਹੇ ਕੋਈ ਗਰੀਬ ਆ, ਚਾਹੇ ਕੋਈ ਜਿਹਦੀ ਛੱਤ ਚੋਂਦੀ ਹੈਗੀ ਆ, ਉਹਦਾ ਖਿਆਲ ਰੱਖਿਆ ਜਾਵੇ, ਉਹਨੂੰ ਬਣਦੀ ਚੀਜ਼ ਦੇਣੀ ਚਾਹੀਦੀ ਹੈ। ਜਿੰਨਾ ਕੁ ਜੋਗੇ ਹੈਗੇ ਆ ਉਹਨਾਂ ਦਾ ਦੇਣ। ਨਹੀਂ ਅਸੀਂ ਕੱਲ ਨੂੰ ਵੱਡੀ ਪੱਧਰ ਤੇ ਇੱਥੇ ਸਾਰੇ ਬੇਨਤੀ ਕਰਾਂਗੇ ਸਾਰੇ ਪੰਚਾਂ ਸਰਪੰਚਾਂ ਨੂੰ ਔਰ ਲੰਮੇ ਸਮੇਂ ਲਈ ਬਲਾਕ ਘੇਰਾਂਗੇ। ਔਰ ਜਦੋਂ ਇਹਨਾਂ ਦੀ ਡਿਊਟੀ ਲਾਈ ਹੋਈ ਆ ਬੀਡੀਓ ਬਲਾਕ ਦੀ ਵੀ ਇਹਨਾਂ ਨੇ ਸਾਰੀ ਚੀਜ਼ ਮੁਹੱਈਆ ਕਰਾਉਣੀ ਆ, ਇਹ ਕਰਵਾ ਕਿਉਂ ਨਹੀਂ ਰਹੇ? ਇਹ ਕਿਉਂ ਨਹੀਂ ਇਹ ਗਰੀਬਾਂ ਦੇ ਦੇਖ ਰਹੇ ਹੈ? ਇਹਨਾਂ ਨੂੰ ਵੇਖਣਾ ਚਾਹੀਦਾ ਹੈਗਾ। ਇਹਨਾਂ ਨੂੰ ਬਣਦੀ ਜਿਹੜੀ ਵੀ ਇਹਨਾਂ ਕੋਲ ਚੀਜ਼ ਹੈ ਉਹ ਤਾਂ ਦੇਣ। ਬੇਸ਼ੱਕ ਤਰਪਾਲਾਂ ਪੱਟ ਗਈਆਂ, ਕੋਈ ਨਵੀਆਂ ਤਰਪਾਲਾਂ ਨਹੀਂ, ਇਹਨਾਂ ਦਾ ਥੋੜਾ ਬਹੁਤਾ ਸਿਰ ਢਕਾ ਹੋ ਸਕਦਾ, ਉਹ ਤਾਂ ਸਰਕਾਰ ਕਰੇ।
ਹੋ ਜਾਂਦੇ ਜੀ।
ਔਰ ਦੂਜੀ ਬੇਨਤੀ ਇਹ ਵੀ ਜਿੰਨੀਆਂ ਫਸਲਾਂ ਮਰ ਗਈਆਂ ਉਹਨਾਂ ਦੀਆਂ ਗਰਦੌਰੀਆਂ ਕਰਕੇ ਤੁਰੰਤ ਕਿਸਾਨਾਂ ਨੂੰ ਮੁਆਵਜ਼ਾ ਦੇਣ, ਕਿਉਂਕਿ ਕਿਸਾਨ ਦਾ ਤੇ ਮਜ਼ਦੂਰ ਦਾ 9 ਮਾਹ ਦਾ ਰਿਸ਼ਤਾ, ਉਹਨਾਂ ਦੀ ਭਰਪਾਈ ਕਰਨ, ਗਰਦੌਰੀਆਂ ਕਰਨ, ਮੌਕੇ ਤੇ ਜਾ ਕੇ ਸਾਰਾ ਕੁਝ ਵੇਖਣ। ਪਰ ਹਜੇ ਤੱਕ ਕੋਈ ਅਧਿਕਾਰੀ ਮੌਕਾ ਦੇਖਣ ਨਹੀਂ ਆ ਰਿਹਾ ਹੈਗਾ ਜੀ।
ਠੀਕ।
ਔਰ ਲੋਕਾਂ ਦੇ ਘਰ ਢਹਿ ਰਹੇ, ਢਹਿ ਢੇਰੀ ਹੋ ਰਹੇ ਹੈਗੇ ਆ। ਇਹਨਾਂ ਲੋਕਾਂ ਨੂੰ ਬਚਾਇਆ ਜਾਵੇ, ਨਹੀਂ ਅਸੀਂ ਕੱਲ ਨੂੰ ਵੱਡੀ ਪੱਧਰ ਤੇ ਇੱਥੇ ਬਲਾਕ ਦਾ ਘਿਰਾਓ ਕਰਾਂਗੇ ਔਰ ਸਾਰੇ ਲੋਕ ਸੜਕਾਂ ਤੇ ਬਹਿਣਗੇ।
ਬਹਿਣਗੇ, ਹਾਂਜੀ।
ਲੋਕਾਂ ਦੇ ਛੱਤਾਂ ਤੋਂ ਪਾਣੀ ਡਿੱਗ, ਛੱਤਾਂ ਡਿੱਗ ਪਈਆਂ, ਪਾਣੀ ਬਹੁਤ ਕੰਧ ਚੋਣ ਲੱਗ ਪਏ ਕਿ ਹੜ੍ਹ ਦੇ ਸੰਭਾਵਨਾ ਕਰਕੇ ਸਾਨੂੰ ਤਰਪਾਲ ਇਹ ਪਿੰਡਾਂ ਨੂੰ ਨਹੀਂ ਮੁਹੱਈਆ ਕਰਾ ਰਹੇ ਜੀ। ਇਹ ਹੜ੍ਹ ਦੇ ਵਿੱਚ ਏਰੀਆ ਵਿੱਚ ਜਿੰਨਾ ਬੇਟ ਇਲਾਕਾ ਜੀ, ਇਹ ਸਾਰੇ ਹੜ੍ਹ ਦੇ ਵਿੱਚ ਮਾਰ ਚ ਆਏ ਹੋਏ ਨੇ ਤੇ ਇਹਨਾਂ ਨੂੰ ਤਰਪਾਲ ਮੰਗਣ ਨਹੀਂ ਆਉਂਦੇ। ਤੋਂ ਕਹਿ ਦਿੰਦੇ ਅਫਸਰ ਜੀ, ਕਹਿੰਦੇ ਤਰਪਾਲ ਆਉਣ ਵਾਲੀ ਆ। ਇਹ ਅੰਦਰੋਂ ਚੋਰੀ ਤਰਪਾਲਾਂ ਚੁਕਾਉਂਦੇ ਆ ਜੀ ਕਿਸੇ ਦੀ ਸਿਫਾਰਸ਼ ਤੇ ਦੂਜੇ ਕੋ ਪਿੰਡ ਦੇ, ਜਿਵੇਂ ਇੱਧਰ ਦੂਜੇ ਪਿੰਡ ਹੋ ਗਏ, ਲੀਲਾ ਹੋ ਗਿਆ ਆਪਣਾ, ਦੂਜਾ ਜੰਡੀ ਰਸੂਲਪੁਰ, ਮੱਲਾ, ਇੱਧਰ ਪਾਸੇ ਤਰਪਾਲਾਂ ਚੁਕਾਈਆਂ। ਜਿਹੜੇ ਬੇਟ ਇਲਾਕੇ ਦੇ 12 24 ਪਿੰਡ ਆਉਂਦੇ ਆ ਜੀ, ਇਹਨਾਂ ਨੂੰ ਇੱਕ ਤਰਪਾਲ ਨਹੀਂ ਦੇ ਰਹੇ ਕਿਸੇ ਨੂੰ। ਇਹ ਤੋਂ ਵਿਚਾਰੇ ਬਹਿ ਬਹਿ ਕੇ ਮੁੜ ਜਾਂਦੇ ਆ। ਸਵੇਰ ਤੋਂ 6 ਹਫ਼ਤਾ ਹੋ ਚੱਲਿਆ ਜੀ ਇਹਨਾਂ ਨੂੰ। ਇਹ ਵਿਤਕਰਾ ਸਰਕਾਰ ਕਰ ਰਹੀ ਹੈਗੀ ਆ ਵੀ ਇਹ ਕਹਿੰਦੇ ਸਰਪੰਚ ਕੋਈ ਕਾਂਗਰਸੀ ਹੈ, ਕੋਈ ਕਿੱਦਾਂ ਦੇ ਸਰਪੰਚ ਹੈਗੇ ਆ ਸਾਡੇ ਵਿੱਚ। ਅਸੀਂ ਕਾਂਗਰਸੀ ਹੈਗੇ ਆ, ਦੂਜੇ ਵਿਚਾਰੇ ਜੋ ਲੋਕਾਂ ਨੇ, ਜਨਤਾ ਨੇ ਵੋਟਾਂ ਪਾ ਕੇ ਤੁਹਾਨੂੰ ਬਣਾਇਆ ਵਾ ਸਾਰਿਆਂ ਨੂੰ। ਅਸੀਂ ਉਹ ਤਾਂ ਵਿਚਾਰੇ ਪਾਰਟੀ ਨਾਲ ਸੰਬੰਧ ਰੱਖਦੇ, ਪਾਰਟੀ ਨਾਲ ਥੋੜ੍ਹੀ ਸੰਬੰਧ ਰੱਖਣਾ ਚਾਹੀਦਾ ਹੈ।
ਨਹੀਂ, ਤੁਹਾਡਾ ਕੀ ਕਹਿਣਾ ਵੀ ਪਾਰਟੀ ਪੱਤੇ ਭੇਦ ਕੀਤਾ ਜਾਂਦਾ?
ਪਾਰਟੀ ਹੋ ਰਹੀ ਹੈ ਜੀ ਇੱਥੇ ਬਹੁਤ ਜ਼ਿਆਦਾ ਜੀ।
ਅਸੀਂ ਤਾਂ ਕਹਿੰਦੇ ਹਾਂ ਵੀ ਸਾਨੂੰ ਤਰਪਾਲ ਨਹੀਂ ਦੇਣੀ ਤਾਂ ਪਿੰਡਾਂ ਨੂੰ ਸਿੱਧਾ ਤੁਹਾਡੇ ਕੋਲ ਆਏ ਵੀ ਇਹਨਾਂ ਨੂੰ ਤਰਪਾਲਾਂ ਦਿੱਤੀਆਂ ਜਾਣ ਤੇ ਮੁਹੱਈਆ ਇੱਥੇ ਦਫ਼ਤਰਾਂ 'ਚ ਮੁਹੱਈਆ ਕਰਾਈਆਂ ਜਾਣ। ਅਸੀਂ ਤਾਂ ਇਹ ਕਹਿਣਾ ਚਾਹੁੰਦੇ, ਸਾਡੇ ਸਰਪੰਚਾਂ ਕੋਲ ਵੀ ਨਹੀਂ ਪਹੁੰਚਣ, ਸਿੱਧੀਆਂ ਤਰਪਾਲਾਂ ਇੱਥੇ ਮੁਹੱਈਆ ਕਰਾਉਣ, ਜਿਹਨੂੰ ਲੋੜ ਹੈਗੀ ਆਪ ਇੱਥੇ ਲੈ ਕੇ ਜਾਵੇ ਤਰਪਾਲ। ਸਾਨਾ ਬਲਾਕ ਜਗਰਾਉਂ ਪੈਂਦਾ, ਪਰ ਇਹਨਾਂ ਨੇ ਸਟੇਸ਼ਨ ਇੱਥੇ ਬਣਾਇਆ, ਜੋ ਫਲੱਡ ਸੀਜ਼ਨ ਦਾ ਏਰੀਆ ਇੱਥੇ ਬਣਾਇਆ ਸਾਰਾ ਜੀ ਇਹਨਾਂ ਦਾ ਜੀ, ਇੱਥੇ ਬਣਾਇਆ ਜੀ ਫਲੱਡ ਦਾ ਸੀਜ਼ਨ
ਫਲੱਡ ਇਹ ਇਲਾਕਾ ਬਲਾਕ ਸਿੱਧਵਾਂ ਵਿੱਚ ਬਣਾਇਆ।
ਜੂਨ ਹੀ ਬਣਾਤਾ ਸਾਡਾ,
ਜੋਨ ਹੀ ਬਣਾਇਆ ਫਲੱਡ ਦਾ, ਕਿਉਂਕਿ ਸਾਰਾ ਇਲਾਕਾ ਜਿੰਨਾ ਹੈਗਾ ਸਾਰਾ ਕੱਚਾ ਏਰੀਆ ਹੈਗਾ ਵਾ, ਮਕਾਨ ਛੱਤਾਂ ਬਿਲਕੁਲ ਕੱਚੀਆਂ ਨੇ। ਸਾਡੇ ਪਿੰਡ 'ਚ ਇੱਕ ਮਕਾਨ ਡਿੱਗਿਆ, ਉਹ ਵਿਚਾਰਿਆਂ ਨੂੰ ਤਰਪਾਲ ਵੀ ਨਹੀਂ ਅਜੇ ਤੱਕ ਮਿਲੀ ਆ। ਦੇਖੋ ਇਹ ਕੈਮਰੇ ਦੇਖ ਲਓ, ਆਹ ਹਾਲ ਹੋ ਜਾਂਦੇ ਤਰਪਾਲਾਂ।
ਕੀ ਨਾਮ ਹੈ ਜੀ ਇਹਨਾਂ ਦਾ ਜਿਨ੍ਹਾਂ ਦਾ ਮਕਾਨ?
ਇਹਨਾਂ ਦਾ ਕੁਲਵੰਤ ਕੌਰ ਆ ਜੀ, ਪਰਜੀਆਂ ਬੈਰੀਪੁਰ।
ਹਾਂਜੀ।
ਕਈ ਮਕਾਨ ਡਿੱਗਿਆ ਜੀ, ਉਹਨਾਂ ਨੂੰ ਵੀ ਦਿਖਾਇਆ, ਫੋਟੋਆਂ ਪਾਈਆਂ ਬਥੇਰੇ।
ਕੰਨੀਆਂ ਚ ਵੀ ਡਿੱਗ ਪਏ ਨੇ,
ਮੰਗ ਅਸੀਂ ਇਹ ਕਰਦੇ ਹਾਂ ਵੀ ਸਾਡਾ ਤਾਂ ਇੱਕ ਤਾਂ ਇਹਨਾਂ ਨੂੰ ਤਰਪਾਲਾਂ, ਸਾਰਾ ਬੇਟ ਇਲਾਕੇ ਨੂੰ ਤਰਪਾਲਾਂ ਦਿੱਤੀਆਂ ਜਾਣ। ਜੋ ਇੱਥੇ ਬੰਦਾ ਆਊਗਾ ਤਰਪਾਲ ਲੈਣ, ਉਹਨਾਂ ਨੂੰ ਤਰਪਾਲ ਦਿੱਤੀ ਜਾਵੇ, ਆਧਾਰ ਕਾਰਡ ਨਾਲ ਲਿਖ ਕੇ ਤਰਪਾਲ ਦੇ ਦੇਣੇ ਇੱਥੇ ਜੀ। ਸਾਡੇ ਨਾ ਦਰਿਆ ਦੇ
ਬਰਾਬਰ ਹੀ
ਹਾਂ
ਵਿੱਚ ਜ਼ਮੀਨਾਂ ਡਿੱਗੀ ਜਾਂਦੀਆਂ ਜੀ, ਰਜਿਸਟਰੀ ਮਾਲਕੀ ਵਾਲੀਆਂ। ਜਦੋਂ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਸਾਡੇ ਬਾਹਰ ਦੇ ਪੱਥਰ ਲਾਈ ਜਾਣ, ਉਹ ਬੋਲ ਕੇ ਚਲੇ ਜਾਂਦੇ ਵੀ ਜਦੋਂ ਜ਼ਮੀਨ ਡਿੱਗ ਕੇ ਬੰਨ ਦੇ ਨਾਲ ਆਊਗਾ ਦਰਿਆ, ਅਸੀਂ ਉਦੋਂ ਰੋਕ ਪਾਵਾਂਗੇ।
ਫਿਰ ਰੋਕਾਂਗੇ।
ਜਦੋਂ ਉਹ ਰੋਕ ਨਹੀਂ ਪਾਈ ਤੇ ਫਿਰ ਸਾਨੂੰ ਫਾਇਦਾ ਕੀ ਪਿੰਡ ਬਚਾਉਣ ਦਾ? ਜਦੋਂ ਜ਼ਮੀਨਾਂ ਹੀ ਮਾਲਕੀ ਸਾਡੀਆਂ ਰੁੜ ਕੇ ਦਰਿਆ ਚਲੀਆਂ ਗਈਆਂ, ਫਿਰ ਬੰਨ ਬਚਾਉਣ ਦਾ ਕੀ ਫਾਇਦਾ ਇਹਨਾਂ ਨੂੰ ਆਊਗਾ ਜੀ ਇੱਥੇ ਜੀ?
ਇੱਕ ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਹੈ ਕਿ ਜਿਹੜੇ ਗੱਡੀਆਂ ਲਿਜਾ ਕੇ ਉੱਥੇ ਦਿਨ ਰਾਤ ਪਹਿਰਾ ਦਿੰਦੇ ਆ, ਅਸੀਂ ਇਹ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਜੋ ਸਾਡੇ ਹੜ੍ਹ ਏਰੀਏ ਦੇ 8-10 ਪਿੰਡ ਨੇ, ਉਹਨਾਂ ਦੀ ਤੇ ਲਿਸਟ ਲਾ ਕੇ ਜੋ ਸਰਕਾਰ ਵੱਲੋਂ ਮਦਦ ਮਿਲਦੀ ਉਹਨਾਂ ਨੂੰ ਦਿੱਤੀ ਜਾਵੇ, ਨਾ ਕਿ ਜਿਹੜੇ ਬੰਦੇ ਪਿੰਡਾਂ ਹੜ੍ਹ ਤੋਂ ਬਾਹਰ ਨੇ, ਉੱਥੇ ਸਾਡਾ ਭੇਦਭਾਵ ਹੋ ਰਿਹਾ ਰਾਜਨੀਤੀ ਤੌਰ ਤੇ, ਉਹ ਉੱਪਰਲੇ ਪਿੰਡਾਂ ਨੂੰ ਦਿੱਤਾ ਜਾ ਰਿਹਾ ਜੋ ਵੀ ਹੈ।
ਮਾਰ ਲਿਆ
ਤੇ ਨਾ ਹੀ ਸਾਨੂੰ ਕਿਸੇ ਨੇ ਜੋ ਖਰਾਬਾ ਖਰੂਬਾ ਹੁੰਦਾ ਹੈ ਸਾਡੇ ਜ਼ਮੀਨਾਂ ਦਾ, ਉਹ ਪਟਵਾਰੀ ਜੋ ਉੱਥੇ ਮਹਿਕਮਾ ਲਾਉਂਦੇ ਉਹ ਪੂਰੇ ਤਰੀਕੇ ਨਾਲ ਨਹੀਂ ਕਰਦੇ ਸਾਡੀ ਗਰਦੌਰੀ, ਜਾਂ ਜਿਨ੍ਹਾਂ ਦੇ ਮਰੇ ਹੁੰਦੇ ਆ ਉਹ ਨਹੀਂ, ਜਿਨ੍ਹਾਂ ਸਿਫਾਰਸ਼ ਨਾਲ ਲਿਖੇ ਜਾਂਦੇ ਆ।
ਤੁਹਾਡੇ ਹਲਕਾ ਵਿਧਾਇਕ ਹੈ ਜੀ ਮਾਣੂਕੇ, ਬੀਬੀ ਮਾਣੂਕੇ, ਉਹਨਾਂ ਨਾਲ ਗੱਲ ਕਰਨੀ ਸੀ।
ਮਾਣੂਕੇ ਗਏ ਸੀ ਸਾਡੇ ਪਿੰਡ 'ਚ, ਉੱਥੇ ਕੋਈ 20 50 ਤਰਪਾਲਾਂ ਮਿਲੀਆਂ ਸੀ ਦੋਨਾਂ ਤਿੰਨਾਂ ਪਿੰਡਾਂ ਨੂੰ ਸਾਨੂੰ।
ਹਾਂਜੀ,
ਉਹ ਉੱਥੇ ਫੋਟੋ ਕਰਵਾ ਉੱਥੇ ਵੰਡ ਕੇ ਆਏ ਆ, ਫੋਟੋ ਫੋਟੋ ਹੋ ਗਈ।
ਘਰ ਅਸੀਂ ਜੀ ਕੀਤੀ ਸੀ ਐਸਡੀਐਮ ਸਾਹਿਬ ਦੇ ਨਾਲ ਜੀ, ਤਹਿਸੀਲਦਾਰ ਸਾਹਿਬ ਦੇ ਗੱਲ ਹੋਈ ਸੀ ਜੀ, ਤੇ ਜਈ ਸਾਹਿਬ ਨਾਲ ਹੋਈ ਸੀ, ਡਰੇਨ ਮਹਿਕਮੇ ਨਾਲ ਹੋਈ ਸੀ।
ਐਸਡੀਐਮ ਨਾਲ ਗੱਲ ਹੋਈ
ਉਹ ਕਹਿ ਰਹੇ ਸੀ ਜਦੋਂ ਮੌਕਾ ਦਿਖਾਇਆ, ਉਹ ਕਹਿੰਦੇ ਵੀ ਤੁਹਾਡਾ ਜ਼ਮੀਨਾਂ ਰੁੜ ਜਾਣ ਜੋ ਮਰਜ਼ੀ ਹੋ ਜਾਏ, ਪਰ ਅਸੀਂ ਤਾਂ ਬੰਨ ਬਚਾਉਣਾ, ਘਰ ਬਚਾਉਣਾ, ਜ਼ਮੀਨਾਂ ਨਹੀਂ ਬਚਾ ਸਕਦੇ ਕਹਿੰਦੇ, ਮਾਲਕੀ ਜ਼ਮੀਨਾਂ ਸਾਡੀਆਂ ਜੀ।
2000
ਜਦ ਜੋ ਮਾਲਕੀ ਜ਼ਮੀਨਾਂ ਹੀ ਰੁੜ ਗਈਆਂ ਤਾਂ ਪਿੰਡ ਬਚਾਉਣ ਦਾ ਇਹਨਾਂ ਨੂੰ ਕੀ ਫਾਇਦਾ ਸਾਨੂੰ ਆਊਗਾ ਜੀ?
ਜੋ
ਜਿਹਨੇ ਖਾਣੀ ਰੋਟੀ ਸਾਰਾ ਉਹਨਾਂ ਨੂੰ ਉੱਥੋਂ ਖਾਣਾ ਕੁਛ ਇਹਨਾਂ ਨੇ।
ਜੀ ਐਮਐਲਏ ਸਾਹਿਬ ਨੂੰ ਦੱਸਿਆ ਸੀਗਾ, ਅਗਲੀ ਵਾਰੀ ਮੈਂ ਤਰਪਾਲਾਂ ਮੰਗੀਆਂ ਰਾਜਕੁਮਾਰ ਤੋਂ, ਉਹਦੇ ਕੋਲ ਤਰਪਾਲਾਂ ਸੀਗੀਆਂ ਤੇ ਉਹਨੇ 12 13 ਵੰਡਦੀਆਂ, ਦੂਜੀਆਂ ਆਪਦੀਆਂ ਸਾਰੀਆਂ ਗਾਇਬ ਕਰ ਲਈਆਂ। ਮੈਂ ਕਿਹਾ ਇਹਨੂੰ ਪੁੱਛੋ ਵੀ ਮੈਂ ਕੀ ਮਾੜਾ ਕੀਤਾ, ਮੇਰੀ ਕਣਕ ਖਰਾਬ ਹੋ ਗਈ ਬੱਚਿਆਂ ਦੇ ਖਵਾਉਣ ਨੂੰ, ਮੈਂ ਇੰਨੀ ਪਰੇਸ਼ਾਨ, ਨਾਲ ਮੇਰੀ ਤੂੜੀ ਖਰਾਬ ਹੋ ਗਈ।
ਸਾਡੇ ਤੋਂ ਜਰਨੈਲ ਨੂੰ ਤੇ ਮਨਜੀਤ ਨੂੰ ਚਾਹੀਦੀ
ਆਹ ਦੇਖੋ ਜੀ,
ਆ ਦੇਖੋ
ਉਹਨਾਂ ਕੋਲ ਫੋਟੋ
ਆਹ
ਤਰਪਾਲਾਂ, ਠੀਕ ਹੈ,
ਲੈਣਗੇ।
ਤਰਪਾਲਾਂ ਪਈਆਂ ਇੱਥੇ ਜੀ।
ਇਹ ਸਿਫਾਰਸ਼ ਨਾਲ ਹੀ ਜਾਣੀ ਹੈ।
ਇਹ ਜਵਾਬ
ਪੱਕਾ ਵਾਰ ਨਾਲ ਜਾਣੀ ਹੈ।
ਦੱਸੋ।
ਸਾਈਡ ਤੇ ਲਾ, ਸਾਈਡ ਤੇ ਲਾ।
ਰਾਤ 350 ਆਈ ਹੈ, ਆ ਆਈ ਹੈ, ਸਿਫਾਰਸ਼ਾਂ ਨਾਲ ਹੀ ਨਾ ਦੇ ਦਿੱਤੀ।
ਜੀ 350 ਆਈਆਂ ਜੀ, ਪਿੱਛੋਂ ਪਤਾ ਕਰੋ ਜੀ ਕਿੰਨੀਆਂ ਆਈਆਂ।
ਹਾਂ।
ਹੋਣਗੀਆਂ ਪਿੱਛੇ ਤੋਂ ਹੋਣਗੀਆਂ।
ਇਹ ਸਭ ਪੱਖਪਾਤ ਰਵੱਈਆ ਜੀ। ਇਹ ਅਸੀਂ ਇਹ ਰਵੱਈਆ ਤੋੜਨ ਲਈ ਇੱਥੇ ਆਏ ਆ ਔਰ ਸਾਡਾ ਕੱਲ ਇੱਥੇ ਬਲਾਕ 'ਚ ਵੱਡਾ ਇਕੱਠ ਅਸੀਂ ਰੱਖ ਕੇ ਔਰ punjab ਸਰਕਾਰ ਔਰ ਤੋਂ ਇਹਨਾਂ ਅਧਿਕਾਰੀਆਂ ਨੂੰ ਦੱਸਾਂਗੇ ਵੀ ਪੱਖਪਾਤ ਰਵੱਈਆ ਕੀ ਹੁੰਦਾਗਾ। ਚਲੋ ਇਹ ਇੱਕ ਇਹ ਕਲੇਮ ਕਰਦੇ ਆ ਵੀ ਉਧਰਲੇ ਸਾਈਡ ਵਾਲੇ ਜਗਰਾਉਂ ਜਾਣ, ਪਰ ਜਿਹੜੇ ਸਿੱਧਵਾਂ ਬੇਟ ਬਲਾਕ ਦੇ ਨਾਲ ਸੰਬੰਧਿਤ ਆ ਉਹਨਾਂ ਨੂੰ ਕਿਹੜਾ ਮਿਲੀਆਂ? ਉਹ ਵੀ ਵਿਚਾਰੇ ਕੱਲ ਇੱਥੋਂ ਮੀਂਹ ਪੈਂਦੇ ਚ ਅੱਜ ਵੀ ਬਰੰਗ ਗਏ ਆ, ਕੱਲ ਵੀ ਬਰੰਗ ਗਏ ਆ। ਇਹ ਸਿਰਫ ਜਿਹੜੀਆਂ ਤਰਪਾਲਾਂ ਨੇ, ਇਹ ਜਿਹੜੇ ਸਰਕਾਰ ਦੇ ਬੰਦੇ ਇਹਨਾਂ ਦੇ ਆਪ ਦੇ, ਉਹਨਾਂ ਖਾਤਰ ਇਹਨਾਂ ਨੇ ਰੱਖੀਆਂ ਨੇ, ਆਮ ਲੋਕਾਂ ਲਈ ਇਹ ਤਰਪਾਲਾਂ ਨਹੀਂ ਨੇ। ਇਹ ਸਾਡੀ ਬੇਨਤੀ ਆ ਔਰ ਸਾਰਿਆਂ ਨੂੰ ਬੇਨਤੀ ਆ, ਜਿਹੜਾ ਵੀ ਸਾਡਾ ਇਹ ਬੇਨਤੀ ਸੁਣੇਗਾ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਰੇ ਜਣੇ ਆਪਣੇ ਬਲਾਕ ਪਹੁੰਚੋ ਤੇ ਆਪਾਂ ਇਹਨਾਂ ਤੋਂ ਆਪਣੇ ਹੱਕ ਲਈਏ।
ਠੀਕ ਹੈ ਜੀ।
ਮੈਂ ਗੁਰਵਿੰਦਰ ਕੌਰ, BDPO Sidhwan ਬੇਟ। ਇੱਥੇ ਫਲੱਡ ਦੇ ਟਾਈਮ ਤੇ ਬਾਰਿਸ਼ ਦਾ ਪਾਣੀ ਵੱਧ ਹੋਣ ਕਰਕੇ ਲਗਭਗ ਸਾਡੇ ਕੋਲ ਰਿਪੋਰਟ ਹੈ ਕਿ ਲੋਕਾਂ ਦੇ ਜਿਹੜੇ ਲੈਂਟਰ ਹੈ ਉਹ ਵੀ ਚੋਣ ਲੱਗ ਗਏ ਨੇ, ਪਰ ਸਾਨੂੰ ਤਰਪਾਲਾਂ ਪਿੱਛੋਂ ਜਿੱਦਾਂ ਆਉਂਦੀਆਂ ਨੇ 100, 150, 200 ਇਸ ਤਰ੍ਹਾਂ ਆਉਂਦੀਆਂ ਨੇ, ਜਿਹੜੀ ਅਸੀਂ ਨਾਲ ਦੇ ਨਾਲ ਵੰਡ ਰਹੇ ਹਾਂ। BDO ਦਫ਼ਤਰ ਜਗਰਾਉਂ ਜਿਹੜਾ ਹੈ ਉਹ ਵੱਖਰੀ ਤਰਪਾਲਾਂ ਵੰਡ ਰਹੇ ਨੇ। ਇਸ ਕਰਕੇ ਜਿਹੜੇ ਜਗਰਾਉਂ ਦੇ ਸਰਪੰਚ ਨੇ ਜਾਂ ਪਿੰਡ ਵਾਸੀ ਨੇ, ਉਹਨਾਂ ਨਾਲ ਤਾਲਮੇਲ ਕਰਨ। ਸਵੇਰੇ ਮੇਰੀ BDPO ਸਾਹਿਬ ਨਾਲ ਗੱਲ ਵੀ ਹੋਈ ਹੈ, ਉਹਨਾਂ ਨੇ ਇਸ ਗੱਲ ਨੂੰ ਐਡਮਿਟ ਵੀ ਕੀਤਾ ਹੈ ਕਿ BDPO Jagraon ਦਫ਼ਤਰ ਤਰਪਾਲਾਂ ਉਹ ਦੇ ਰਹੇ ਨੇ। Thank you. Public ਨੂੰ ਅਸੀਂ ਕੁਝ ਨਹੀਂ ਕਹਿ ਸਕਦੇ। ਜਿਹੜੇ ਪਿੰਡ ਦੇ ਸਰਪੰਚ ਨੇ, ਮੋਤਬਾਰ ਬੰਦੇ ਨੇ, ਉਹਨਾਂ ਦੇ ਸਾਈਨਾਂ ਹੇਠ ਸਾਡੇ ਕੋਲ ਲਿਸਟ ਆਉਂਦੀ ਹੈ, ਅਸੀਂ ਉਸ ਹਿਸਾਬ ਨਾਲ ਜਿਹੜਾ ਹੈ ਤਰਪਾਲਾਂ ਦੇ ਰਹੇ।